ਵਿਗਾੜ ਦੇ ਕਾਰਨ ਕਈ ਨੇ। ਇੱਕ ਤਾਂ ਜਿਵੇਂ ਜਥੇਬੰਦੀਆਂ ਨੇ ਪਹਿਰਾ ਦਿੱਤਾ, ਕੋਈ ਪਹਿਰਾ ਨਹੀਂ ਸੀ ਦੇ ਰਿਹਾ, ਲੰਮੇ ਸਮੇਂ ਤੋਂ ਕੋਈ ਪਹਿਰਾ ਨਹੀਂ ਸੀ ਦੇ ਰਿਹਾ। ਵਿਗਾੜ ਇੱਕਦਮ ਨਹੀਂ ਆ ਗਿਆ, ਬੜਾ ਲੰਮਾ ਸਮਾਂ ਲੱਗਿਆ ਇਹਨੂੰ, ਘੱਟ ਤੋਂ ਘੱਟ ਬਹੁਤ ਸਾਲ ਲੱਗ ਜਾਂਦੇ ਨੇ, ਦਹਾਕੇ ਲੱਗ ਜਾਂਦੇ ਨੇ। ਤੇ ਉਹ ਵਿਗਾੜ ਆਉਂਦਿਆਂ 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 ਇੱਥੋਂ ਤੱਕ ਪਹੁੰਚ ਗਿਆ ਸੀ ਵੀ ਹੁਣ ਇਹ ਬਿਲਕੁਲ ਹੀ ਜਿਵੇਂ ਟਰੈਕਟਰਾਂ ਤੇ ਤੁਸੀਂ ਵਹਿੰਦੇ ਸੀ, ਨੌਜਵਾਨ ਚੀਕਾਂ ਮਾਰਦੇ ਜਾਂਦੇ ਸੀ, ਟੋਪੀਆਂ ਪਾ ਕੇ ਜਾਂਦੇ ਸੀ, ਤਾਜ਼ੇ ਤਾਜ਼ੇ ਸਿਰ ਮਨਾ ਕੇ ਜਾਮਤਾਂ ਕਰਾ ਕੇ ਜਾਂਦੇ ਸੀ। ਤੇ ਉਹ ਜਿਹੜੀਆਂ ਹੁਣ ਗੱਲ ਉਸ ਨੂੰ ਰੋਕਣ ਵਾਸਤੇ ਵੀ ਜਿੰਨਾ ਸਮਾਂ ਉਹਨੂੰ ਆਉਣ ਵਾਸਤੇ ਲੱਗਦਾ ਨਾ, ਘੱਟੋ ਘੱਟ ਬਹੁਤਾ ਨਹੀਂ ਤੇ ਉਸ ਤੋਂ ਚੌਥਾ ਹਿੱਸਾ ਸਮਾਂ ਤੇ ਉਸ ਜਿਹੜੀਆਂ ਕੁਰਹਿਤਾਂ ਹੁੰਦੀਆਂ ਨੇ ਜਾਂ ਕੋਈ ਇਹੋ ਜਿਹੇ ਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਵੀ ਕਾਫੀ ਸਮਾਂ ਲੱਗ ਜਾਂਦਾ। ਫਿਰ ਸ਼ੁਰੂ ਹੋਇਆ ਇਹ ਸਾਲ ਦੋ ਸਾਲਾਂ ਤੋਂ, ਤੇ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਦੀ ਜਲਦੀ ਹੀ ਇਹ ਜਿਹੜੇ ਪੜਾਅ ਨੇ ਸਰ ਹੋ ਜਾਣਗੇ ਤੇ ਸਾਰਿਆਂ ਥਾਵਾਂ ਤੇ ਹੀ ਜਿਹੜੇ ਗੁਰਮਤਿ ਸਮਾਗਮ ਨੇ ਉਹ ਗੁਰਮਤਿ ਸਮਾਗਮ ਹੀ ਹੋਇਆ ਕਰਨਗੇ। ਸ਼ਹੀਦੀ ਸਭਾ ਜਿਹੜੀ ਆ ਉਹ ਸ਼ਹੀਦੀ ਸਭਾ ਹੀ ਹੋਇਆ ਕਰੂਗੀ, ਉੱਥੇ ਆ ਤੂਤੀਆਂ ਵਾਜੇ ਨਹੀਂ ਵੱਜਿਆ ਕਰਨਗੇ, ਸਾਰਾ ਕੁਛ ਕੁਛ ਨਹੀਂ ਹੋਇਆ ਕਰੂਗਾ।